ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ ਚੈਨਲ 'ਤੇ। ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪਾਂ ਲੈ ਕੇ ਆਏ ਤੁਹਾਡੇ ਲਈ ਬਹੁਤ ਹੀ ਸੋਹਣੇ suit, ਜੋ ਕਿ ਬਰਬਰੀ ਕੱਪੜੇ 'ਤੇ ਆ ਅਤੇ ਡਿਜੀਟਲ ਪ੍ਰਿੰਟ ਵਿੱਚ ਆ। ਆ ਤੁਸੀਂ ਵੇਖ ਸਕਦੇ ਹੋ, ਇਹ ਆਫ ਵਾਈਟ ਕਲਰ ਆ ਅਤੇ ਇਹਦੇ ਉੱਪਰ ਪ੍ਰਿੰਟਿੰਗ ਹੋਈ ਵੀ ਆ ਅਤੇ ਨਾਲ ਹੈਂਡ ਵਰਕ ਹੋਇਆ ਵਾ। ਸਾਰਾ ਉੱਪਰ ਹੈਂਡ ਵਰਕ ਦਾ ਕੰਮ ਹੈ ਇਹਦੇ। ਆ ਤੁਸੀਂ ਦੇਖ ਸਕਦੇ ਹੋ, ਇਹਦੇ ਨੈਕ ਦਾ ਵੀ ਬਹੁਤ ਸੋਹਣਾ design ਆ ਉੱਪਰ। ਇਸ ਤਰ੍ਹਾਂ ਨੈਕ ਬਣਿਆ ਹੋਇਆ, ਇਸ ਦੇ ਉੱਪਰ ਵੀ ਹੈਂਡ ਵਰਕ ਦਾ ਕੰਮ ਹੋਇਆ ਵਾ। ਆਹ ਵਾਲਾ ਬਾਹਾਂ ਦਾ ਕੰਮ ਹੈ, ਬਾਜੂ ਦਾ ਕੰਮ ਆ, ਦੇਖ ਸਕਦੇ ਹੋ ਤੁਸੀਂ। ਇਹਦੇ ਨਾਲ ਪਲੇਨ ਸਲਵਾਰ ਆ, ਪਿਓਰ ਮਸਲੀਨ ਦੇ ਵਿੱਚ। ਕੱਪੜਾ ਬਹੁਤ ਹੀ ਸੌਫਟ ਆ, ਬਹੁਤ ਹੀ ਸ਼ਾਨਦਾਰ ਤੇ ਸੋਹਣਾ suit ਆ। ਇਹਦਾ ਦੁਪੱਟਾ ਬਹੁਤ ਸੋਹਣਾ ਡਿਜੀਟਲ ਪ੍ਰਿੰਟ ਦੇ ਵਿੱਚ ਹੀ ਆ, ਇਹ ਵੀ ਬਰਬਰੀ ਦੇ ਵਿੱਚ ਹੀ ਆ। ਡਿਜ਼ਾਈਨਿੰਗ ਦੇਖ ਸਕਦੇ ਹੋ ਤੁਸੀਂ, ਸਾਰੇ ਦੁਪੱਟੇ ਵਿੱਚ ਇਦਾਂ ਹੀ ਆ। ਬਹੁਤ ਸੋਹਣਾ ਦੁਪੱਟਾ ਇਸ ਦੇ ਨਾਲ। ਇਸ ਤਰ੍ਹਾਂ ਕਮੀਜ਼ ਹੈ ਇਹਦਾ ਸਾਰਾ। ਦੂਸਰਾ suit ਜਾਰਜੱਟ ਦੇ ਵਿੱਚ ਹੈ, ਇਹਦਾ ਪਰਪਲ ਸ਼ੇਡ ਆ, ਜਾਰਜੱਟ ਚੈੱਕ ਦੇ ਵਿੱਚ ਹੈ ਇਹ। ਤੁਸੀਂ ਦੇਖ ਸਕਦੇ ਹੋ, ਲਾਈਟ ਪਰਪਲ ਜਿਹਾ ਸ਼ੇਡ ਆ। ਆਹ ਵਾਲਾ ਜਿਹੜਾ ਸ਼ੇਡ ਆ ਰਿਹਾ ਬਿਲਕੁਲ ਸਹੀ ਆ ਰਿਹਾ ਇੱਥੇ। ਇਹ ਮਸ਼ੀਨ ਵਰਕ ਕਰਾਉਣ ਦੇ ਵਾਸਤੇ ਬਹੁਤ ਹੀ ਵਧੀਆ ਕੱਪੜਾ ਹੈ ਅਤੇ ਬਹੁਤ ਹੀ ਸੋਹਣਾ ਲੱਗੂਗਾ ਇਸ 'ਤੇ ਵਰਕ ਕੀਤਾ ਵਾ। ਨੀਡਲ ਵਰਕ ਵੀ ਹੋ ਸਕਦਾ ਇਸ ਦੇ ਵਿੱਚ। ਦੇਖੋ, ਇਸ ਦੇ ਵਿੱਚ ਕਲਰ ਹੋਰ ਵੀ ਮਿਲ ਜਾਣਗੇ, ਜੇ ਮੇਰੀ ਕਿਸੇ ਭੈਣ ਨੇ ਲੈਣਾ ਹੋਵੇ ਤਾਂ। ਆਹ ਵਾਲਾ suit ਕਾਟਨ ਦੇ ਵਿੱਚ ਆ, ਇਹਦੀ ਪ੍ਰਿੰਟਿੰਗ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣੀ ਆ। ਇਹ ਰੀਵਾ ਬ੍ਰਾਂਡ ਦਾ ਹੈ, ਤੁਸੀਂ ਇਹ ਬ੍ਰਾਂਡ ਵੀ ਚੈੱਕ ਕਰ ਸਕਦੇ ਹੋ। ਦੇਖੋ, ਮੋਹਰ ਲੱਗੀ ਹੋਈ ਆ।
ਇਸ ਤਰ੍ਹਾਂ ਇਹਦੀ ਪ੍ਰਿੰਟਿੰਗ ਹੋਈ ਵੀ ਹੈ। ਇਹ ਲਾਈਟ ਫਰੋਜੀ ਜਿਹਾ ਸ਼ੇਡ ਵਿੱਚ ਆ ਜਾਂਦਾ ਹੈ। ਆਫ ਵਾਈਟ the printing ਹੈ ਵਿੱਚ, ਇਹ ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਸੋਹਣਾ ਤੇ ਬਹੁਤ ਹੀ ਸੌਫਟ ਕਾਟਨ ਹੈ ਇਹ। ਇਹਦਾ ਕਲਰ ਵਗੈਰਾ ਵੀ ਨਹੀਂ ਖਰਾਬ ਹੋਵੇਗਾ, ਬਹੁਤ ਸੋਹਣਾ ਹੈ। ਜੇ ਕਿਸੇ ਮੇਰੀ ਭੈਣ ਨੇ suit ਲੈਣਾ ਹੋਵੇ ਤਾਂ ਮੈਨੂੰ WhatsApp 'ਤੇ ਔਡਰ ਕਰ ਸਕਦੇ ਹੋ। ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you.